ਗੁਰੂ ਨਾਨਕ ਪਾਤਸ਼ਾਹ ਨੇ ਮੱਕਾ ਨਹੀਂ ਘੁਮਾਇਆ, ਹਨਾ। ਇੱਕ ਮੁਸਲਮਾਨ ਵੀਰ ਮੇਰਾ ਦੋਸਤ
ਲੋਕੀ ਇਹ ਵੀ ਬੜੀ ਵਿਵਾਦ ਦੀ ਗੱਲ ਹੈ, ਕਹਿੰਦੇ ਗੁਰੂ ਨਾਨਕ ਸਾਹਿਬ ਦੇ ਪੈਰ ਜਿਹੜੇ ਆ ਮੱਕੇ ਵੱਲ ਸੀਗੇ ਤੇ ਉੱਥੋਂ ਕੋਈ ਮੁਸਲਮਾਨ ਨਿਕਲ ਰਿਹਾ ਸੀ, ਮੁਸਲਮਾਨ ਵੀਰ ਨਿਕਲ ਰਿਹਾ ਸੀ, ਉਹਨੇ ਕਿਹਾ ਵੀ ਪੈਰ ਤੂੰ ਇੱਧਰ ਨਾ ਕਰ।
ਜੀਵਨ ਮਾਰੀ ਲੱਤ, ਹਨਾ।
ਹੂੰ
ਹੁਣ ਉਹਨੇ ਜੀਵਨ ਨਾਮ ਦਾ ਜਿਹੜਾ ਸੀ, ਉਹਨੇ ਲੱਤ ਮਾਰੀ ਵੀ ਕਾਫਰ ਤੂੰ ਇਦਾਂ ਅੱਲਾ ਦੇ ਘਰ ਵੱਲ ਨੂੰ ਪੈਰ ਕਰਕੇ ਕਿਉਂ ਪਿਆ ਹੋਇਆ? ਤੇ ਉਹਨੇ ਕੀ ਕੀਤਾ, ਉਹਨਾਂ ਨੇ ਟੰਗੋ ਪਕੜ ਘੜੀਸਿਆ।
ਹੂੰ
ਹੁਣ ਭਾਜੀ ਉਹਨੇ ਜਦੋਂ ਜਿੱਧਰ ਨੂੰ ਕੀਤਾ, ਉਹ ਦੇਖਿਆ ਵੀ ਮੱਕਾ ਉੱਧਰ ਨੂੰ ਘੁੰਮ ਗਿਆ।
ਹੂੰ
ਹੁਣ ਇਹੀ ਸਵਾਲ ਮੇਰੇ ਨਾਲ ਮੇਰੇ ਮੁਸਲਮਾਨ ਵੀਰ ਮੇਰੇ ਦੋਸਤ ਸੀ, ਉਹਨੇ ਗੱਲ ਕੀਤੀ ਵੀ ਉਹ ਕਹਿੰਦਾ ਵੀ ਗੁਰੂ ਨਾਨਕ ਪਾਤਸ਼ਾਹ ਨੇ ਮੱਕਾ ਨਹੀਂ ਘੁਮਾਇਆ, ਤੇ ਪਰ ਮੈਂ ਕਿਹਾ ਹਾਂ ਤੇਰੇ ਲਈ ਨਹੀਂ ਘੁਮਾਇਆ। ਕਹਿੰਦਾ ਫੇਰ ਸਿੱਖ ਕਿਉਂ ਕਹਿੰਦੇ ਵੀ ਮੱਕਾ ਘੁਮਾਇਆ? ਮੈਂ ਕਿਹਾ ਉਹ ਬਿਲਕੁਲ ਸੱਚ ਬੋਲਦੇ ਆ, ਘੁਮਾਇਆ। ਕਹਿੰਦਾ ਇਹ ਤਾਂ ਗਲਤ ਗੱਲ ਹੈ, ਤੂੰ ਦੋਨੇ ਗੱਲਾਂ ਕਰੀ ਜਾਂਦਾ। ਐਕਚੁਅਲ 'ਚ ਕੀ ਆ, ਤੁਸੀਂ ਦੇਖਿਆ ਹੋਣਾ ਜਦੋਂ ਵੀ ਕੋਈ ਗਿਆਨ ਲੈਣਾ ਹੁੰਦਾ ਨਾ, ਆਪਾਂ ਕੋਈ ਗਿਆਨ ਲੈਣਾ ਆ ਤੇ ਉਹ ਗਿਆਨ ਲੈਣ ਦੇ ਲਈ ਸਾਨੂੰ ਜ਼ਰੂਰੀ ਹੈ ਕਿਸੇ ਵੀ ਗੁਰੂ ਦੇ ਪੈਰਾਂ ਦੇ ਪਾਸੇ, ਚਰਨਾਂ ਵਾਲੇ ਪਾਸੇ ਜਾਣਾ ਪੈਂਦਾ। ਜਦੋਂ ਰਾਮਚੰਦਰ ਜੀ ਨੇ ਵੀ ਰਾਵਣ ਨੂੰ ਮਾਰਿਆ ਨਾ, ਠੀਕ ਹੈ, ਉਹਦੇ ਹੰਕਾਰ ਦਾ ਨਾਸ਼ ਕੀਤਾ, ਤਾਂ ਉਹਨਾਂ ਨੂੰ ਲੋਕਾਂ ਨੇ ਪੁੱਛਿਆ ਵੀ ਤੁਸੀਂ ਮਾਰਿਆ ਰਾਵਣ ਨੂੰ? ਕਹਿੰਦੇ ਮੈਂ ਨਹੀਂ ਮਾਰਿਆ, ਉਹਦੀ ਮੈਂ ਨੇ ਉਹਨੂੰ ਮਾਰਿਆ। ਮੈਂ ਨਹੀਂ ਮਾਰਿਆ, ਉਹਦੀ ਮੈਂ ਨੇ ਉਹਨੂੰ ਮਾਰਿਆ।
ਉਹਦੀ ਮੈਂ ਨੇ ਉਹਨੂੰ ਮਾਰਿਆ।
ਤੇ ਉਹ ਜਦੋਂ ਸਰੀਰਕ ਰੂਪ 'ਚ ਪਿਆ ਸੀ, ਤੇ ਸਰੀਰਕ ਰੂਪ 'ਚ ਪਿਆ ਤੇ ਲక్ష్ਮਣ ਨੂੰ ਕਿਹਾ ਵੀ ਹੁਣ ਇਹਦੇ ਤੋਂ ਗਿਆਨ ਲੈ।
ਹੂੰ
ਇਹ ਤੁਸੀਂ ਰਮਾਇਣ 'ਚ ਵੀ ਦੇਖੋਗੇ।
ਹੂੰ
ਹਾਂ, ਕਿਹਾ ਵੀ ਇਹਦੇ ਤੋਂ ਗਿਆਨ ਲੈ, ਤੇ ਉਹ ਗਿਆਨ ਲੈਣ ਦੀ ਗਿਆ, ਉਹਦੇ ਸਿਰ ਵਾਲੇ ਪਾਸੇ ਗਿਆ। ਜਦੋਂ ਸਿਰ ਵਾਲੇ ਪਾਸੇ ਗਿਆ, ਕਹਿੰਦਾ ਵੀ ਲక్ష్ਮਣ ਜਦੋਂ ਗਿਆਨ ਲਈਦਾ ਨਾ ਕਿਸੇ ਤੋਂ, ਤੇ ਗੁਰੂ ਦੇ ਚਰਨਾਂ ਵਿੱਚ ਜਾ ਕੇ ਖੜੀਦਾ।
ਹੂੰ
ਤੇ ਉਹ ਪੈਰਾਂ ਵਾਲੇ ਪਾਸੇ ਆਏ, ਫਿਰ ਗਿਆਨ ਲਿਆ। ਤੇ ਉਸੇ ਤਰੀਕੇ ਕਿਸੇ ਤੋਂ ਵੀ ਗਿਆਨ ਲੈਣਾ ਹੁੰਦਾ ਤੇ ਚਰਨਾਂ ਵਾਲੇ ਪਾਸੇ ਖੜਨਾ ਪੈਂਦਾ।
ਹੂੰ ਹੂੰ
ਤੇ ਗੁਰੂ ਨਾਨਕ ਪਾਤਸ਼ਾਹ ਨੂੰ ਹੁਣ ਜਿਹੜੇ ਬੰਦੇ ਨੇ ਟੰਗਾਂ ਤੋਂ ਪਕੜਿਆ, ਠੀਕ ਹੈ ਭਾਜੀ, ਹੁਣ ਬਿਜਲੀ ਆ, ਆਪਾਂ ਅੱਠ ਜਾਣੇ ਬੈਠੇ ਆ, ਬਿਜਲੀ ਨੂੰ ਤੁਸੀਂ ਜਾ ਕੇ ਚੁੰਮ ਲਓ ਤੇ ਭਾਵੇਂ ਨੰਗੇ ਪੈਰ ਲਾ ਦਿਓ, ਭਾਜੀ ਕਰੰਟ ਕਿਹਨੂੰ ਲੱਗੂ ਅੱਠਾਂ ਜਾਣਿਆਂ ਚੋਂ?
ਮੈਨੂੰ ਹੀ ਲੱਗੂਗਾ ਜੇ ਮੈਂ ਹੀ ਮੈਂ ਹੀ ਛੂੰਗਾ ਉਹਨੂੰ।
ਤੁਹਾਨੂੰ ਲੱਗੂਗਾ, ਤੁਹਾਨੂੰ ਲੱਗੂ ਨਾ। ਹੁਣ ਸਾਡੇ ਲਈ ਸਾਨੂੰ ਤਾਂ ਲੱਗਿਆ ਨਹੀਂ, ਸਾਨੂੰ ਤਾਂ ਲੱਗਿਆ, ਅਸੀਂ ਛੂਹਿਆ ਹੀ ਨਹੀਂ ਤੇ ਸਾਨੂੰ ਲੱਗੂਗਾ ਕਿਵੇਂ?
ਹੂੰ
ਜਿਹੜੇ ਬੰਦਿਆਂ ਨੇ ਗੁਰੂ ਨਾਨਕ ਦੇਵ ਜੀ ਛੂਹਿਆ ਨਹੀਂ, ਉਹਨਾਂ ਲਈ ਮੱਕਾ ਘੁੰਮਿਆ ਹੀ ਨਹੀਂ, ਉੱਥੇ ਤਾਂ ਉੱਥੇ ਹੀ ਆ। ਜਿਹਨੇ ਛੂਹਿਆ ਉਹਦੀ ਸੁਰਤ ਘੁੰਮ ਗਈ, ਉਹ ਜਿੱਧਰ ਦੇਖੇ ਉਹਨੂੰ ਰੱਬ ਦਾ ਘਰ ਨਜ਼ਰ ਆਵੇ। ਉਹ ਕਹਿੰਦਾ ਰੱਬ ਦਾ ਘਰ ਤਾਂ ਸਾਰੇ ਪਾਸੇ, ਅੱਲਾ ਦਾ ਘਰ ਤਾਂ ਸਾਰੇ ਪਾਸੇ ਆ, ਮੈਂ ਤਾਂ ਸੋਚੀ ਫਿਰਦਾ ਸੀ ਇੱਧਰ ਨੂੰ ਹੀ ਆ, ਮੈਂ ਕਿੱਧਰ ਨੂੰ ਕਰਾਂ? ਇਸ ਵਜ੍ਹਾ ਉਹਦੀ ਸੁਰਤ ਘੁੰਮ ਗਈ ਸੀ। ਫਿਰ ਆਹ ਸੀ ਐਕਚੁਅਲ ਦੇ ਵਿੱਚ ਜਿਹੜਾ ਚਰਨਾਂ ਨੂੰ ਉਹ ਭਾਜੀ ਹਾਈ ਵੋਲਟੇਜ ਨੂੰ ਉਹਨੇ ਹੱਥ ਲਾ ਲਿਆ, ਕਰੰਟ ਉਹਨੂੰ ਹੀ ਪੈਣਾ ਸੀ, ਠੀਕ ਹੈ, ਉਦੋਂ ਘੁੰਮਿਆ ਸੀ, ਆਹ ਸੀ।
ਹੂੰ ਬੜੀ ਸੋਹਣੀ ਗੱਲ ਕਹੀ ਤੁਸੀਂ।
ਹਾਂ ਠੀਕ ਹੈ ਨਾ। ਉਹ ਫਿਰ ਉਹ ਉਹ ਅੰਦਰੋਂ ਗਿਆਨ ਹੋ ਗਿਆ ਨਾ, ਮੈਂ ਹੁਣ ਕਿੱਧਰ ਕਰਾਂ, ਅੱਲਾ ਦਾ ਘਰ ਤਾਂ ਸਾਰੇ ਪਾਸੇ ਆ।
ਹੂੰ ਪਰ ਇੱਕ ਗੱਲ ਆ, ਅਸੀਂ ਜਦੋਂ ਗੁਰਦੁਆਰਾ ਸਾਹਿਬ ਅਸੀਂ ਵੀ ਜਾਂਦੇ ਸੀ, ਸਾਨੂੰ ਕਹਿੰਦੇ ਸੀ ਪਿੱਠ ਕਰਕੇ ਨਾ ਬੈਠੋ, ਪਿੱਠ ਕਰਕੇ ਨਾ ਖੜੋ। ਇਹ ਕਨਸੈਪਟ ਤਾਂ ਦੇਖੋ ਸਾਡੇ 'ਚ ਵੀ ਹੈ ਨਾ, ਸਤਿਕਾਰ ਤਾਂ ਅਸੀਂ ਵੀ ਕਰਦੇ ਆ ਨਾ।
ਦੇਖੋ ਜਿਹੜਾ ਦੇਖੋ ਪਿੱਠ ਕਰਨਾ, ਦੇਖੋ ਪਿੱਠ ਕਰਨਾ ਜਿਹੜਾ ਸਤਿਕਾਰ ਕਰਨਾ ਇੱਕ ਡਿਫਰੈਂਟ ਚੀਜ਼ ਆ, ਠੀਕ ਆ। ਉਹ ਸਾਡਾ ਹੁਣ ਮੈਂ ਤੁਹਾਡੇ ਨਾਲ ਆਪਾਂ ਪੋਡਕਾਸਟ ਕਰ ਰਹੇ ਹਾਂ, ਠੀਕ ਹੈ, ਹੁਣ ਆਪਾਂ ਪੋਡਕਾਸਟ ਕਰ ਰਹੇ ਹਾਂ ਤੇ ਮੈਂ ਤੁਹਾਡੇ ਵੱਲ ਮੂੰਹ ਹੀ ਨਾ ਕਰਾਂ, ਮੈਂ ਉੱਧਰ ਨੂੰ ਕਰਕੇ ਮੂੰਹ ਕਰਕੇ ਗੱਲ ਕਰਾਂ, ਚੰਗੀ ਨਹੀਂ ਨਾ ਲੱਗੂ, ਹਨਾ।
ਹੂੰ
ਪਰ ਜੇ ਆਪਾਂ ਉੱਦਾਂ ਅਣਜਾਣੇ 'ਚ ਤੁਸੀਂ ਆਪਾਂ ਉੱਦਾਂ ਤੁਰੇ ਫਿਰ ਰਹੇ ਹਾਂ, ਮੈਂ ਤੁਹਾਡੇ ਵੱਲ ਮੂੰਹ ਨਹੀਂ ਹੈਗਾ ਤੇ ਇਹਦੇ 'ਚ ਕੋਈ ਗੱਲ ਨਹੀਂ ਹੈਗੀ। ਹੁਣ ਬੜੇ ਲੋਕੀ ਲੰਘ ਰਹੇ, ਉਹਨਾਂ ਦਾ ਆਪਣੇ ਵੱਲ ਮੂੰਹ ਨਹੀਂ ਹੈਗਾ ਤੇ ਕੋਈ ਆਪਾਂ ਬੁਰਾ ਨਹੀਂ ਨਾ ਮਨਾ ਰਹੇ।
ਹੂੰ
ਰੱਬ ਬੁਰੇ ਭਲੇ ਤੋਂ ਮਾਨ ਅਪਮਾਨ ਇਨਸਾਨ ਲਈ ਆ, ਰੱਬ ਲਈ ਨਹੀਂ ਆ।
ਮੈਂ ਬੋਲਿਆ।
ਉਹਨੂੰ ਕੀ ਯਾਰ ਮੈਟਰ, ਤੁਸੀਂ ਉਹਦੇ ਵੱਲ ਦੇਖ ਰਹੇ ਜਾਂ ਨਹੀਂ ਦੇਖ, ਠੀਕ ਹੈ, ਉਹਨੂੰ ਇਹਨਾਂ ਚੀਜ਼ਾਂ ਨਾਲ ਮੈਟਰ ਨਹੀਂ ਹੈ, ਇਹ ਇਨਸਾਨੀ ਫਿਤਰਤ ਦੇ ਲਈ ਹੈ, ਠੀਕ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਧੰਨਵਾਦ ਤੁਹਾਡਾ।
ਇਸ ਵੀਡੀਓ ਦੇ ਵਿੱਚ ਹੀ ਪਤਾ ਲੱਗ ਗਿਆ ਵੀ ਅੱਗੇ ਤੁਹਾਡੇ ਨਾਲ ਹੋਰ ਵੀ ਕਾਫੀ ਐਪੀਸੋਡ ਹੋਣਗੇ, ਤੇ ਮੈਨੂੰ ਲੱਗਦਾ ਵੀ ਇਸ ਐਪੀਸੋਡ ਤੋਂ ਬਾਅਦ ਜਿਹੜੀ ਸੰਗਤ ਹੈ ਜਿਹੜੀ ਸਾਨੂੰ ਦੇਖ ਰਹੀ ਹੈ, ਉਹਨਾਂ ਨੂੰ ਵੀ ਚਾਅ ਹੋਏਗਾ ਤੁਹਾਡੇ ਅਗਲੇ ਐਪੀਸੋਡ ਜ਼ਰੂਰ ਉਹਨਾਂ ਨੂੰ ਦੇਖਣ ਦਾ ਚਾਅ।
ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਮੈਂ ਚਾਹੂੰਗਾ ਮੈਂ ਇੱਕ ਵਾਰ ਇਸ ਵਜੋਂ ਵੀ ਸੁਨੇਹਾ ਲਾ ਦਾਂ ਵੀ ਜਿਹੜੇ ਸਾਡੇ ਹਿੰਦੂ ਵੀਰ ਨੇ ਜਾਂ ਜਿਹੜੇ ਵੀ ਆਪਣੇ ਭਾਵੇਂ ਮੁਸਲਮਾਨ ਵੀਰ ਵੀ, ਜੇ ਰੱਬ ਦਾ ਨਾਮ ਆਪਣੇ ਕਿਸੇ ਵੀ ਤਰੀਕੇ ਜਪਣਾ ਚਾਹੁੰਦੇ ਆ ਤੇ ਨਾਮ ਅਭਿਆਸ ਕਰਨਾ ਚਾਹੁੰਦੇ ਆ, ਤੇ ਉਹ ਸਾਡੀ ਸੇਵਾ ਲਾਓ, ਨਾਲ ਦੱਸੋ। ਜਿਵੇਂ ਸਾਡੇ ਅੰਮ੍ਰਿਤ ਵੇਲਾ ਕਹਿੰਦੇ ਨੇ, ਤੁਹਾਡੇ ਬ੍ਰਹਮ ਮੁਹੂਰਤ ਕਹਿੰਦੇ, ਉਸ ਵੇਲੇ ਆ ਕਰਕੇ ਸਾਡੇ ਨਾਲ ਪਰਮਾਤਮਾ ਦਾ ਨਾਮ ਜਪੋ। ਭਾਵੇਂ ਰਾਮ ਰਾਮ ਜਪਣਾ ਕਿਵੇਂ ਜਪਣਾ ਆਪਾਂ ਤੁਹਾਨੂੰ ਦੱਸਦੇ ਹਾਂ, ਗੁਰਬਾਣੀ 'ਚ ਰਮੇ ਹੋਏ ਰਾਮ ਦੀ ਗੱਲ ਕੀਤੀ ਆ, ਉਹ ਰਾਮ ਰਾਮ ਜਪਣਾ ਕਿਵੇਂ, ਆਤਮਿਕ ਆਨੰਦ ਕਿਵੇਂ ਲੈਣਾ ਆ, ਉਹ ਸਾਨੂੰ ਦੱਸੋ, ਆਪਾਂ ਜਪਾਉਂਦੇ ਹਾਂ, ਤੁਹਾਨੂੰ ਪਤਾ ਲੱਗੇ ਯਾਰ ਬਾਣੀ ਸਾਰਿਆਂ ਨੂੰ ਪਿਆਰ ਕਰਦੀ ਹੈ, ਗੁਰੂ ਸਾਹਿਬ ਸਾਰਿਆਂ ਦੇ ਆ, ਉਸ ਅਕਾਲ ਪੁਰਖ ਨੇ ਸਾਰਿਆਂ ਨੂੰ ਆਪਣਾ ਬਣਾਇਆ ਆ, ਉਹਦੇ ਨਾਮ ਅਨੇਕਾਂ ਹੀ ਨੇ, ਪਰ ਇੱਕ ਵਾਰ ਉਹਦੇ ਨਾਲ ਜੁੜੋ। ਜੇ ਧਰਮ ਦੀ ਆਪਾਂ ਗੱਲ ਕਰੀਏ, ਉਹਦੇ ਨਾਮ ਸਿਮਰਨ ਨੂੰ ਆਪਣੇ ਅੰਦਰ ਵਸਾਓ ਤਾਂ ਕਿ ਤੁਹਾਡੇ ਮਨ ਦੀ ਅਵਸਥਾ ਹੋਰ ਬਿਹਤਰ ਹੋਵੇ।
ਨਾਮ
ਸੋ ਇਸ ਕਰਕੇ ਬੇਨਤੀ ਹੈ ਕਿ ਆਪਣੇ ਆਪ ਨੂੰ ਵੀ ਤੇ ਆਪਣੇ ਬੱਚਿਆਂ ਨੂੰ ਵੀ ਉਹਦੇ ਨਾਮ, ਰੱਬ ਦੇ ਨਾਮ ਦੇ ਨਾਲ ਜੋੜੋ।
ਵਾਹਿਗੁਰੂ ਸ਼ਬਦ ਕੀ ਹੈ, ਮੈਨੂੰ ਹੀ ਸਮਝਾ ਦਿਓ, ਮੈਨੂੰ ਹੀ ਸਮਝਾ ਦਿਓ।
ਵਾਹਿਗੁਰੂ ਜਿਹੜਾ ਆ ਹੈ, ਦੇਖੋ ਹੁਣ ਜਿਹੜੀ ਕੋਈ ਵੀ ਚੀਜ਼ ਆ, ਕਹਿੰਦੇ ਨਾ ਹੁਣ ਆਪਾਂ ਕਈ ਜਣੇ ਕਹਿੰਦੇ ਭਾਜੀ ਮੈਨੂੰ ਰੱਬ ਹੁਣੇ ਮਿਲਾ ਦਿਓ, ਕਹਿੰਦੇ ਆ ਤੁਸੀਂ ਉਸ ਤਰੀਕੇ ਤੁਸੀਂ ਉਸ ਤਰੀਕੇ ਗੱਲ ਕੀ ਹੈ, ਵਾਹਿਗੁਰੂ ਸ਼ਬਦ ਮੈਨੂੰ ਹੁਣੇ ਸਮਝਾ ਦਿਓ।
ਮੈਂ ਕਿਹਾ ਬੜੇ
ਐਕਚੁਅਲ ਹਾਂ ਹਾਂ ਮੈਂ ਉਹੀ ਮੈਨੂੰ ਸਮਝਾ ਦਿਓ, ਹਨਾ।
ਨਹੀਂ, ਮੈਂ ਨਹੀਂ ਕਿਹਾ ਮੈਨੂੰ ਹੁਣੇ ਸਮਝਾ ਦਿਓ, ਮੈਂ ਕਹਿ ਰਿਹਾ ਸਮਝਾ ਦਿਓ। ਹੂੰ
ਜਿਹੜਾ ਧਰਮ ਦਾ ਰਸਤਾ ਨਾ, ਪਹਿਲਾਂ ਉਹਦੇ ਤੇ ਚੱਲਣ ਦੇ ਲਈ ਸਾਨੂੰ ਉਹਦੇ ਉਹਦੇ ਸਕੂਲ ਦੇ ਵਿੱਚ ਐਂਟਰੀ ਲੈਣੀ ਪੈਂਦੀ ਆ।
ਹੂੰ
ਐਂਟਰੀ ਲੈਣੀ ਕੀ ਆ, ਉਹਦੇ ਰੂਲਸ ਨੂੰ, ਉਹਦੇ ਡਿਸਿਪਲਨ ਨੂੰ ਫੋਲੋ ਕਰਨਾ ਪੈਂਦਾ, ਠੀਕ ਹੈ।
ਹੂੰ
ਤੇ ਉਹ ਡਿਸਿਪਲਨ ਕੀ ਹੈ, ਸਾਨੂੰ ਵਾਹਿਗੁਰੂ ਸ਼ਬਦ ਨੂੰ ਸਮਝਣ ਦੇ ਲਈ ਪਹਿਲਾਂ ਆਪਣੀ ਮੈਂ ਛੱਡਣੀ ਪੈਣੀ ਆ, ਮਨ ਦੀ ਮੱਤ ਤਿਆਗਣੀ ਪੈਣੀ।
ਹੂੰ ਹੂੰ ਹੂੰ
ਵਾਹਿਗੁਰੂ ਸ਼ਬਦ ਜੋ ਆ, ਤਿਆਗੈ ਮਨ ਕੀ ਮਤੜੀ ਵਿਸਾਰੈ ਦੂਜਾ ਭਾਉ ਜੀਓ।
ਹੂੰ
ਜਦੋਂ ਮਨ ਦੀ ਮੱਤ ਨੂੰ ਤੁਸੀਂ ਤਿਆਗ ਦੋਗੇ ਵੀ ਕੁੰਵਰਦੀਪ ਸਿੰਘ ਕੁੰਵਰਜੀਤ ਸਿੰਘ ਜਿਹੜਾ ਆ ਉਹ ਇਹ ਸਰੀਰ ਆ, ਆਤਮਾ ਨਹੀਂ ਆ, ਸਰੀਰ ਦਾ ਨਾਮ ਹੈ ਕੁੰਵਰਜੀਤ ਸਿੰਘ, ਆਤਮਾ ਦਾ ਨਾਮ ਥੋੜੀ। ਆਤਮਾ ਤਾਂ ਉਹਦੀ ਅੰਸ਼ ਹੈ, ਉਹਦੀ ਜੋਤ ਹੈ, ਉਹਦਾ ਤਾਂ ਨਾ ਲਿੰਗ ਹੈ ਨਾ ਕੁਛ, ਠੀਕ ਹੈ, ਨਾ ਉਹ ਆਦਮੀ ਔਰਤ ਹੈ, ਉਹ ਜੋਤ ਰੂਪ ਹੈ, ਪ੍ਰਕਾਸ਼ ਰੂਪ ਹੈ ਨਾ, ਉਹਦੇ ਵਿੱਚੋਂ ਆਈ ਹੈ।
ਹੂੰ ਹੂੰ ਨਾ ਹੂੰ ਹੂੰ
ਤੇ ਉਹਨੇ ਆ ਕੇ ਆਪਣੇ ਅੰਦਰ ਵੀ ਉਹ ਤਾਕਤ ਪੈਦਾ ਕੀਤੀ ਜਿਹਦੇ ਨਾਲ ਆਪਾਂ ਅੱਗੇ ਦੁਨੀਆ ਸਿਰਜ ਸਕਦੇ ਹਾਂ, ਪ੍ਰਗਟ ਕਰਦੇ, ਬੱਚੇ ਪੈਦਾ ਕਰ ਸਕਦੇ ਹਾਂ ਨਾ, ਆਪਣੇ ਅੰਦਰ ਉਹਦੇ ਗੁਣ ਨੇ।
ਹੂੰ ਹੂੰ ਹੂੰ
ਤੇ ਉਹਨੇ ਇਹੀ ਗੱਲ ਕਹੀ ਵੀ ਤਿਆਗੈ ਮਨ ਕੀ ਮੱਤੜੀ। ਹੁਣ ਜੇ ਮਨ ਦੀ ਮੱਤ ਤਿਆਗਣੀ ਤੇ ਲੈਣਾ ਕੀ ਹੈ?
ਹੂੰ
ਗੁਰ ਕੀ ਮੱਤ ਤੂੰ ਲੈ ਯਾਨੇ, ਗੁਰੂ ਦੀ ਮੱਤ ਲੈਣੀ ਆ। ਤੇ ਗੁਰੂ ਕੌਣ ਆ?
ਹੂੰ
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਬਣੀ
ਤੇ ਜਦੋਂ ਉਸ ਨੂੰ ਲੈਣ ਦੇ ਲਈ, ਜਿਵੇਂ ਹੁਣ ਇੱਕ ਬੀਜ ਨੂੰ ਬੀਜਣਾ ਆ, ਧਰਤੀ ਦੇ ਵਿੱਚ ਬੀਜਣਾ ਆ, ਤੇ ਉਸ ਵਾਹਿਗੁਰੂ ਸ਼ਬਦ ਵਾਂਗੂ ਆਪਾਂ ਕਿਸੇ ਨੂੰ ਦੇਣਾ, ਤੇ ਉਹ ਬੀਜ ਸਿੱਧਾ ਨਹੀਂ ਬੀਜਿਆ ਜਾ ਸਕਦਾ। ਮੈਂ ਇੱਥੇ ਬੀਜ ਇੱਦਾਂ ਹੀ ਰੱਖਦਾ ਨਹੀਂ ਪੁੰਗਰਨਾ, ਮੈਨੂੰ ਇਹਦੇ ਲਈ ਪਹਿਲਾਂ ਧਰਤੀ ਤਿਆਰ ਕਰਨੀ ਪੈਣੀ, ਸੁਹਾਗਾ ਫੇਰਨਾ ਪੈਣਾ ਉਹਨੂੰ।
ਹੂੰ ਹੂੰ ਹੂੰ
ਜ਼ਮੀਨ ਜਦੋਂ ਤਿਆਰ ਹੋ ਜਾਂਦੀ ਹੈ, ਫਿਰ ਉਸ ਦੇ ਮੁਤਾਬਕ ਬੀਜ ਦਾ ਰੁੱਤ ਦੇਖਣੀ ਪੈਣੀ ਹੈ। ਉਹ ਰੁੱਤ ਕਿਹੜੀ ਹੈ,
ਹੂੰ
ਹੈਨਾ, ਰੁੱਤ ਵੀ ਦੇਖਣੀ ਪੈਣੀ ਨਾ। ਹੁਣ ਕਣਕ ਜਿਹੜੀ ਆ ਉਹ ਤੁਸੀਂ ਕਦੋਂ ਬੀਜਦੇ ਆ,
ਹੂੰ
ਕਿਹੜੇ ਸਮਿਆਂ 'ਚ ਬੀਜਦੇ ਆ? ਸਰਦੀਆਂ ਦੇ ਵਕਤ ਵਿੱਚ, ਗਰਮੀ ਆਉਣ ਤੋਂ ਪਹਿਲਾਂ ਬੀਜੀ ਹੁੰਦੀ ਆ, ਹਨਾ।
ਗਰਮੀ ਗਰਮੀ ਆਉਣ ਤੋਂ ਪਹਿਲਾਂ। ਹੂੰ ਹੂੰ
ਗਰਮੀ ਆਉਣ ਦੇ ਵੇਲੇ ਤਾਂ ਉਹ ਕੱਟੀ ਜਾਂਦੀ ਆ, ਗਰਮੀ 'ਚ ਕਿਹੜਾ
ਗਰਮੀ ਜਦੋਂ ਸਟਾਰਟਿੰਗ, ਗਰਮੀ ਦੀ ਸਟਾਰਟਿੰਗ ਦੇ ਵਿੱਚ ਅਪ੍ਰੈਲ ਦੇ ਵਿੱਚ ਕੱਟੀ ਜਾਂਦੀ,
ਕੱਟੀ ਜਾਂਦੀ ਆ ਨਾ, ਤੇ ਗਰਮੀਆਂ 'ਚ ਫਿਰ ਅੱਗੋਂ ਚੌਲ ਬੀਜ ਦਿੰਦੇ ਆ, ਹਨਾ।
ਹੂੰ
ਰੁੱਤ ਦੇ ਮੁਤਾਬਕ ਨਾ ਬੀਜ ਬੀਜੇ ਨਾਲ ਧਰਤੀ ਵੀ ਉੱਦਾਂ ਤਿਆਰ ਕੀਤੀ।
ਹੂੰ।
ਉਸੇ ਤਰ੍ਹਾਂ ਇਨਸਾਨੀ ਜਾਮਾ ਜਿਹੜਾ ਆਪਾਂ ਪਹਿਨਿਆ ਹੋਇਆ, ਸਾਡੀ ਆਤਮਾ ਨੇ, ਸੋਲ ਨੇ, ਪਰਮਾਤਮਾ ਦਾ ਕੋਈ ਵੀ ਨਾਮ ਹੈ, ਉਹਦਾ ਬੀਜ ਬੀਜਣ ਤੋਂ ਪਹਿਲਾਂ ਉਹਦੇ ਕੀਤੇ ਹੋਏ ਕਰਮਾਂ ਦੀ, ਪੁਰਾਣੇ ਕਰਮ ਉਹਨੇ ਕਿਹੜੇ ਕੀਤੇ ਨੇ, ਹੁਣ ਤੱਕ ਦੇ ਇਸ ਜਾਮੇ 'ਚ ਆ ਕੇ ਉਹਨੇ ਕਿਹੜੇ ਥੋਟਸ ਲਏ ਨੇ, ਕਿਹੜੀ ਸੰਗਤ 'ਚੋਂ ਰਹਿੰਦਾ, ਉਸ ਦਾ ਉਹਦੇ ਤੇ ਗੁਬਾਰ ਕੀ ਬਣਿਆ, ਉਹਨੂੰ ਅਸਥੂਲ, ਉਹਨੂੰ ਸਥਾਈ ਕਰਨ ਦੇ ਲਈ ਪਹਿਲਾਂ ਉਹਨੂੰ ਸੰਗਤ ਦੇ ਵਿੱਚ ਸੰਗਤ ਦੀ ਜੋੜੇ ਝਾੜਨ ਦੀ ਸੇਵਾ ਕਰਨੀ।